ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਿੰਘ ਗੁਰਦੁਆਰਾ ਗੋਬਿੰਦ ਘਾਟ ਤੇ ਪਹੁੰਚ ਚੁੱਕੇ ਆ ਜੀ। ਹੁਣ ਟਹਿਲਣ ਵਾਸਤੇ, ਜਲ ਪਾਣੀ ਛਕ ਕੇ ਟਹਿਲਣ ਵਾਸਤੇ ਬਾਹਰ ਆਏ ਆ। ਬਹੁਤ ਵਧੀਆ ਨਜ਼ਾਰਾ ਹੈ। ਸਾਰੇ ਸਿੰਘ ਸਵੇਰੇ ਤੜਕੇ ਅੰਮ੍ਰਿਤ ਵੇਲੇ ਇਸ਼ਨਾਨ ਪਾਣੀ ਕਰਕੇ ਅੱਗੋਂ ਇੱਥੋਂ ਰਵਾਨਾ ਹੋਵਾਂਗੇ ਹੇਮਕੁੰਟ ਸਾਹਿਬ ਨੂੰ। ਬਹੁਤ ਵਧੀਆ ਲੋਕੇਸ਼ਨ ਹੈ ਜੀ। ਸਤਿਗੁਰੂ ਕਿਰਪਾ ਕਰੇ, ਬਹੁਤ ਵਧੀਆ ਆਨੰਦ ਹੈ। ਸਤਿਗੁਰੂ ਨੇ ਕਿਰਪਾ ਕੀਤੀ ਹੈ, ਮਹਾਨ ਬਖਸ਼ਿਸ਼ ਕੀਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਾੜੀਆਂ ਦੇ ਦਰਸ਼ਨ ਕਰੋ ਜੀ, ਕਿਆ ਬਾਤ ਹੈ ਜੀ। ਵੇਖੋ ਜੀ ਝਰਨੇ ਵੇਖ ਕਿੱਧਰ ਦੀ ਕਿੱਧਰ, ਕਿਆ ਬਾਤ। ਸਤਿਗੁਰੂ ਨੇ ਕਿਰਪਾ ਕੀਤੀ ਆ, ਬਹੁਤ ਵੱਡੀ ਬਖਸ਼ਿਸ਼ ਮਹਾਰਾਜ ਨੇ ਦਰਸ਼ਨ ਦੇ ਕੇ ਨਵਾਜਣ ਡਿਆ ਜੀ।
ਆ ਨਦੀ ਵੀ ਵਿਖਾ ਦੇ।
ਠੀਕ ਹੈ ਜੀ, ਠੀਕ ਹੈ।
ਧੰਨਵਾਦ ਸਾਰੇ ਸਿੰਘਾਂ ਦਾ ਜੀ। ਵਾਹਿਗੁਰੂ ਜੀ ਕਾ
ਐਨੂੰ ਐਨੂੰ ਮੁਖਿਆ ਕਰੋ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।